JUG NEWS ਦੇਖਣ ਵਾਲੇ ਤਮਾਮ ਦਰਸ਼ਕਾਂ ਨੂੰ ਜਗਦੀਪ ਸਿੰਘ ਕੈਂਥ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਮਿਲਦੇ ਹਾਂ ਅੱਜ ਇੱਕ ਨਵੀਂ ਖਬਰ ਦੇ ਨਾਲ। ਲੁਧਿਆਣਾ ਦੇ ਪਿੰਡ ਬੁਰਜਮਾਨਕੌਰ ਅਤੇ ਗੋਰਸੀਆਂ ਹਾਕਮ ਰਾਏ ਦੀ ਸਾਂਝੀ ਪੰਚਾਇਤ ਸਰਬਸੰਮਤੀ ਨਾਲ ਬਣੀ। ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਬਲਾਕ ਪ੍ਰਧਾਨ ਸੁਖਵਿੰਦਰ ਸਿੰਘ, ਹਾਕਮ ਸਿੰਘ ਭੱਟੀਆਂ ਅਤੇ ਬੇਅੰਤ ਸਿੰਘ ਬਾਣੀਏਵਾਲ ਨੇ ਨਵੀਂ ਬਣੀ ਸਰਪੰਚ ਮਲੂਕ ਸਿੰਘ ਅਤੇ ਸਮੂਹ ਪਿੰਡ ਵਾਸੀਆਂ ਨੂੰ ਦਿੱਤੀ ਵਧਾਈ। ਬਲਾਕ ਪ੍ਰਧਾਨ ਸੁਖਵਿੰਦਰ ਸਿੰਘ ਨੇ ਕਿਹਾ ਕਿ ਪੰਜਾਬ ਨੂੰ ਇਸ ਰਾਹ ਤੇ ਚੱਲਣ ਦੀ ਲੋੜ।
ਬਹੁਤ ਵਧੀਆ ਗੱਲ ਆ ਜਿਹੜੀ ਸਾਡੀ ਗੁਰੂ ਸਾਹਿਬਾਨ ਨੇ ਸਾਨੂੰ ਸਾਂਝੀਵਾਲਤਾ ਦਾ ਸੰਦੇਸ਼ ਦੇ ਕੇ ਗਏ ਆ, ਉਹਨਾਂ ਦੇ ਪਿੰਡ ਨੇ ਫੁੱਲ ਚੜ੍ਹਾਏ ਨੇ, ਇਸ ਲਈ ਇਹ ਬਹੁਤ ਵਧੀਆ ਗੱਲ ਆ। ਇਹ ਰੁਝਾਨ ਚੱਲਣਾ ਚਾਹੀਦਾ ਸੀਗਾ ਤੇ ਲੋਕਾਂ 'ਚ ਭਾਈਚਾਰਕ ਏਕਤਾ ਕਾਇਮ ਹੋਊਗੀ ਇਹਦੇ ਨਾਲ।
ਗੋਰਸੀਆਂ ਪਿੰਡ ਦੀ ਵਧਾਈਆਂ।
ਅਸੀਂ ਇਸ ਟੀਮ ਨੂੰ ਸਾਰੀ ਨੂੰ ਬੀਕੇਯੂ ਡਕੌਂਦਾ ਦੀਆਂ ਵਧਾਈਆਂ ਦਿੰਦੇ ਹਾਂ, ਇਹਨਾਂ ਦਾ ਧੰਨਵਾਦ ਕਰਦੇ ਹਾਂ।
ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ?
ਅਸੀਂ ਸਾਰਿਆਂ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਜੀ, ਬਹੁਤ ਧੰਨਵਾਦ ਜਿਨ੍ਹਾਂ ਨੇ ਸਾਥ ਦਿੱਤਾ ਰਲ ਮਿਲ ਕੇ ਆਪਣਾ।
ਬੋਲੋ। ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ? ਗੋਰਸੀਆਂ ਪਿੰਡ ਦੀ ਪੰਚਾਇਤ ਸਹਿਮਤੀ ਨਾਲ ਬਣੀ ਹੈ।
ਮੈਂ ਇਲਾਕਾ ਨਿਵਾਸੀ ਸਮੂਹ ਸਾਧ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਰਦਾਰ ਮਲੂਕ ਸਿੰਘ ਸਰਪੰਚ ਨੂੰ ਸਰਬਸੰਮਤੀ ਨਾਲ ਚੁਣ ਕੇ ਇੱਕ ਬਹੁਤ ਵੱਡਾ ਸੰਦੇਸ਼ ਦਿੱਤਾ ਹੈ। ਸਾਡੀ ਭਾਈਚਾਰਕ ਸਾਂਝ ਜੋ ਕਿ ਕਾਫੀ ਲੰਬੇ ਸਮੇਂ ਤੋਂ ਚੱਲ ਰਹੀ ਹੈ, ਇੱਥੇ ਵੋਟਾਂ ਬਹੁਤ ਘੱਟ ਵਾਰ ਪਈਆਂ ਨੇ ਔਰ ਲੰਬੇ ਸਮੇਂ ਤੋਂ ਭਾਈਚਾਰਕ ਸਾਂਝ ਔਰ ਆਪਸੀ ਤਾਲਮੇਲ ਮਿਲਵਰਤਨ ਨਾਲ ਚੱਲ ਰਿਹਾ ਹੈ ਔਰ ਸਾਡਾ ਕੋਈ ਵੀ ਫੈਸਲਾ ਅੱਜ ਤੱਕ ਕਦੀ ਥਾਣੇ ਤੱਕ ਨਹੀਂ ਪਹੁੰਚਿਆ ਔਰ ਆਪਸ ਵਿੱਚ ਪੂਰਾ ਰਲ ਮਿਲ ਕੇ ਰਹਿ ਰਹੇ ਹਾਂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਦੋ ਪਿੰਡਾਂ ਦੀ ਪੰਚਾਇਤ ਬੁਰਜਮਾਨ ਕੌਰ ਤੇ ਗੋਰਸੀਆਂ ਹਾਕਮ ਰਾਏ ਦੇ ਸਾਰੇ ਪਤਵੰਤੇ ਸੱਜਣਾ ਨੇ ਮਿਲ ਕੇ ਬਹੁਤ ਸੰਮਤੀ ਨਾਲ ਆਪਦਾ ਇਕਜੁੱਟ ਹੋ ਕੇ ਪੰਚਾਇਤ ਬਣਾਈ ਹੈ। ਇਸ ਤਰ੍ਹਾਂ ਹੀ ਅੱਗੇ ਵੀ ਸਾਰਿਆਂ ਨੂੰ ਇਕਮੁੱਠਤਾ ਦਾ ਦਿੱਤਾ ਜਾਂਦਾ ਹੈ ਕਿ ਇਕੱਠੇ ਹੋ ਕੇ ਕਿਤੇ ਵੀ ਵੋਟਾਂ ਪਾਉਣ ਦਾ ਰੁਝਾਨ ਨਾ ਚਲਾਓ, ਤਾਂ ਕਿ ਸਰਬਸੰਮਤੀ ਨਾਲ ਪੰਚਾਇਤਾਂ ਬਣਾਈਆਂ ਜਾਣ, ਤਾਂ ਕਿ ਪਿੰਡਾਂ ਦਾ ਵਿਕਾਸ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਧਾਈਆਂ ਦੇ ਦਿਓ।
ਬਹੁਤ ਬਹੁਤ ਵਧਾਈਆਂ ਦੋਨਾਂ ਪਿੰਡਾਂ ਨੂੰ ਜੀ। ਬੁਰਜ ਮਾਨਕੌਰ ਤੇ ਗੋਰਸੀਆਂ ਹਾਕਮ ਰਾਏ ਨੂੰ ਸਾਂਝੀ ਪੰਚਾਇਤ ਬਣਾਈ ਹੈ ਜੀ। ਸਰਬਸਹਿਮਤੀ ਨਾਲ ਸਰਦਾਰ ਮਲੂਕ ਸਿੰਘ ਨੂੰ ਚੁਣਿਆ ਜੀ। ਬਹੁਤ ਧੰਨਵਾਦ ਕਰਦੇ ਹਾਂ ਜੀ ਸਾਰੇ ਪਿੰਡ ਦਾ, ਦੋਨਾਂ ਨਗਰਾਂ ਦਾ ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਡੇ ਨਗਰ ਨੇ ਸੰਮਤੀ ਕੀਤੀ ਹੈ, ਉਹ ਵਧਾਈ ਦੇ ਪਾਤਰ ਨੇ। ਇਹ ਸਰਦਾਰ ਮਲੂਕ ਸਿੰਘ ਨੂੰ ਦੁਬਾਰਾ ਮਾਣ ਬਖਸ਼ਿਆ ਹੈਗਾ ਪਿੰਡ ਨੇ ਤੇ ਔਰ ਇਹ ਚੜ੍ਹਦੀ ਕਲਾ ਨਾਲ ਆਪਦਾ ਟਾਈਮ ਪੂਰਾ ਕਰੇ।
ਲੰਬੜਦਾਰ ਜਸਵੀਰ ਸਿੰਘ ਗੋਰਸੀਆਂ, ਕੁਲਵੰਤ ਸਿੰਘ ਭਾਰਤੀ ਕਿਸਾਨ ਯੂਨੀਅਨ ਬੁਰਜ ਮਾਨਕੌਰ, ਗੁਰਮੀਤ ਸਿੰਘ ਫੌਜੀ ਗੋਰਸੀਆਂ, ਮਨਜੀਤ ਸਿੰਘ ਰਾਜਾ ਗੋਰਸੀਆਂ, ਰਣਜੀਤ ਸਿੰਘ ਬੁੱਲਾ ਗੋਰਸੀਆਂ, ਬਲਵੰਤ ਸਿੰਘ ਗੋਰਸੀਆਂ, ਮਕੰਦ ਸਿੰਘ ਗੋਰਸੀਆਂ, ਨਾਗਰ ਸਿੰਘ ਬੁਰਜ ਮਾਨਕੌਰ, ਜਾਗਰ ਸਿੰਘ ਬੁਰਜ ਮਾਨਕੌਰ, ਕਰਨੈਲ ਸਿੰਘ ਗੋਰਸੀਆਂ, ਗੁਰਦੀਪ ਸਿੰਘ ਬੁਰਜ ਮਾਨਕੌਰ, ਸਤਨਾਮ ਸਿੰਘ ਸੱਤਾ ਗੋਰਸੀਆਂ, ਰਣਜੀਤ ਸਿੰਘ ਨਿੱਕਾ ਗੋਰਸੀਆਂ, ਹਰਜਿੰਦਰ ਸਿੰਘ ਗੋਰਸੀਆਂ ਹੋਰਾਂ ਦੇ ਉਪਰਾਲੇ ਦੇ ਨਾਲ ਬਣੀ ਸਰਬਸੰਮਤੀ ਨਾਲ ਇਹ ਪੰਚਾਇਤ। ਦੋਸਤੋ, jug news ਵੱਲੋਂ ਇੱਕ ਵਾਰ ਫਿਰ ਤੋਂ ਨਵੀਂ ਬਣੀ ਪੰਚਾਇਤ ਗੋਰਸੀਆਂ ਹਾਕਮ ਰਾਏ ਅਤੇ ਬੁਰਜਮਾਨ ਕੌਰ ਦੀ ਸਮੂਹ ਗ੍ਰਾਮ ਪੰਚਾਇਤ ਨੂੰ ਵਧਾਈ ਦਿੰਦੇ ਹਾਂ। ਉਮੀਦ ਕਰਦੇ ਹਾਂ ਕਿ ਹੋਰ ਵੀ ਪਿੰਡ ਵੱਧ ਚੜ੍ਹ ਕੇ ਅੱਗੇ ਆਉਣਗੇ ਅਤੇ ਸਰਬਸੰਮਤੀ ਦੇ ਨਾਲ ਸਾਂਝੀ ਭਾਈਵਾਲਤਾ ਦਾ ਸਬੂਤ ਦਿੰਦੇ ਹੋਏ ਸਮਾਜ ਦੇ ਵਿੱਚ ਇੱਕ ਪ੍ਰੇਰਣਾ ਸਰੋਤ ਬਣ ਕੇ ਅੱਗੇ ਉੱਭਰਨਗੇ। ਮਿਲਾਂਗੇ ਇੱਕ ਨਵੀਂ ਖਬਰ ਦੇ ਨਾਲ, ਤਦ ਤੱਕ ਦੇ ਲਈ ਦਿਓ ਇਜਾਜ਼ਤ, ਧੰਨਵਾਦ।